ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੀ ਮੇਰੇ ਸਾਰੀ ਭੈਣਾਂ, ਬਹੁਤ ਪਿਆਰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਮਾਲ ਦੀ ਆਪਾਂ ਨੂੰ ਉਡੀਕ ਸੀਗੀ ਮੂਰੀ ਵਰਕ ਦੀ, ਉਹ ਮਾਲ ਆਪਣੇ ਕੋਲ ਹਾਜ਼ਰ ਆ ਜੀ। ਜਿਹੜੀ ਮੇਰੀ ਭੈਣਾਂ ਨੂੰ ਇਹ ਮਾਲ ਚਾਹੀਦਾ ਸੀ, ਉਹ ਆ ਕੇ ਆਪਣੇ ਕੋਲੋਂ ਲੈ ਕੇ ਜਾ ਸਕਦੀਆਂ ਨੇ ਸਤਿਗੁਰੂ ਕਲਾਥ ਹਾਊਸ ਤੋਂ। ਤੇ ਬਹੁਤ ਪਿਆਰਾ ਆਰਟੀਕਲ ਹੈਗਾ, ਬਹੁਤ ਸੋਹਣੀ ਚੀਜ਼ ਹੈ ਬਣੀ ਹੋਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਕੋ ਮੂਰੀ ਵਰਕ ਹੈ ਤੇ ਘੇਰਾ ਵਰਕ ਹੈ ਵੀਰੇ, ਬਹੁਤ ਸੋਹਣੀ ਕੁਆਲਿਟੀ ਹੈ। ਸੱਤ ਰੰਗ ਨੇ ਆਪਣੇ ਕੋਲ ਇਸ ਟਾਈਮ ਤੇ ਮਾਲ ਆਪਣੇ ਕੋਲ ਹਾਜ਼ਰ ਹੋ ਚੁੱਕਿਆ। ਆ ਦੇਖੋ ਵੀਰੇ, ਬਹੁਤ ਸੋਹਣਾ ਕੰਮ ਕਰਿਆ ਹੈਗਾ ਸਫਾਈ ਤੇ ਨਾਲ ਦੁਪੱਟਾ ਹੈਗਾ, ਦੁਪੱਟੇ ਤੇ ਵੀ ਵਰਕ ਹੈਗਾ। ਆ ਚੈੱਕ ਕਰੋ ਵੀਰੇ, ਨਾਲੇ ਤੁਹਾਨੂੰ ਮੂਰੀ ਵੀ ਦਿਖਾਉਂਦੇ ਆ ਜੀ।
ਇੱਕ ਇਹ 'ਚ ਹੈਂਡ ਵਰਕ ਦਾ ਵਰਕ ਕਰਿਆ ਹੋਇਆ ਆ ਚੀਜ਼ਾਂ ਨੇ। ਇਹ ਇੱਕ ਦੋ ਪੀਸ ਰਹਿ ਗਿਆ।
ਆ ਦੇਖੋ ਵੀਰੇ, ਨਾਲ ਮੂਰੀ ਵਰਕ ਹੈ, ਬਹੁਤ ਪਿਆਰਾ ਆਰਟੀਕਲ ਹੈਗਾ, ਬਹੁਤ ਸੋਹਣੀ ਚੀਜ਼ ਹੈ, ਨਵੀਂ ਚੀਜ਼ ਆਈ ਹੈਗੀ ਆਪਣੇ ਕੋਲ। ਜੇ ਆਪਾਂ ਰੇਟ ਦੀ ਗੱਲ ਕਰੀਏ, ਬਾਜ਼ਾਰ 'ਚ ਛੇ ਸੌ ਰੁਪਏ ਨੂੰ ਵਿਕਦਾ ਹੈਗਾ ਤੇ ਆਪਾਂ ਜਿਹੜਾ ਆਪਣੀ ਵੀਡੀਓ ਨੂੰ ਫੋਲੋ ਤੇ ਲਾਈਕ ਕਰਕੇ ਆਊਗਾ, ਆਪਣੇ ਚੈਨਲ ਨੂੰ ਫੋਲੋ ਵੀ ਕਰੂਗਾ, ਲਾਈਕ ਵੀ ਕਰੂਗਾ ਤੇ ਸ਼ੇਅਰ ਵੀ ਕਰੂਗਾ, ਉਹਨੂੰ ਆਪਾਂ ਇਹ ਸੂਟ ਸਾਢੇ ਚਾਰ ਸੌ ਰੁਪਏ ਦਾ ਦੇਣਾਗਾ। ਨਵੀਂ ਨਵੀਂ ਕੁਆਲਿਟੀ ਵੀਰੇ, ਚੈੱਕ ਕਰੋ, ਪਹਿਲਾਂ ਪੀਸ ਚੈੱਕ ਕਰੋ, ਕੰਪਨੀ ਦਾ ਮਾਲ ਆ ਸਾਰਾ। ਬਹੁਤ ਪਿਆਰੀ, ਬਹੁਤ ਪਿਆਰੀ ਕੁਆਲਿਟੀ ਹੈ ਵੀਰੇ, ਬਾਟਮ ਵਰਕ 'ਚ ਮਿਲੂ ਤੁਹਾਨੂੰ, ਚੈੱਕ ਕਰੋ ਵੀਰੇ।
ਹਾਂਜੀ ਹਾਂ, ਇੱਕ ਜੀ ਮੂਰੀ ਆ ਬਾਅਦ ਜ਼ਿਆਦਾ ਮੂਰੀਆਂ ਦੀ ਟ੍ਰੈਂਡ ਹੈ ਜੀ।
ਅਕਾਲ ਜੀ। ਆਪਣੇ ਨਵੇਂ ਨਵੇਂ ਆਫਰ ਦੇਖਣ ਵਾਸਤੇ ਤੁਸੀਂ ਸਾਡੇ YouTube ਤੇ Instagram ਦੇ ਚੈਨਲ ਨੂੰ ਫੋਲੋ ਕਰਕੇ ਰੱਖੋ, ਤਾਂ ਕਿ ਅਸੀਂ ਅੱਜ ਜਦੋਂ ਵੀ ਨਵੀਆਂ ਸਕੀਮਾਂ ਲਾਈਏ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਰਹੇ।